ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਜਦੋਂ ਦੀ ਵੀ ਇਹ ਹੜ੍ਹ ਦੇ ਪ੍ਰਭਾਵਿਤ ਹੋਏ ਨੇ ਇਲਾਕੇ ਤੇ ਸਮੇਂ-ਸਮੇਂ ਅਨੁਸਾਰ ਰਾਸ਼ਨ ਦੀ ਲੋੜ ਸੀ ਤੇ ਰਾਸ਼ਨ ਭੋਤ ਹੋ ਗਿਆ ਹੋਰ ਚੀਜ਼ਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਮੱਛਰਦਾਨੀਆਂ ਹੋ ਗਈਆਂ ਮੈਡੀਕਲ ਕਿੱਟ ਹੋ ਗਈਆਂ ਅਨੇਕਾਂ ਤਰ੍ਹਾਂ ਦੀਆਂ ਚਦਰਾਂ ਹੋ ਗਈਆਂ ਆਪਣਾ ਕੋਟੀਆਂ ਹੋ ਗਈਆਂ ਅੰਬਲ ਹੋ ਗਏ ਤੇ ਜੋੜੇ ਹੋ ਗਏ ਇਹ ਬੀਬੀ ਕੋਲਾਪ্লাই ਕੇਂਦਰ ਵੱਲੋਂ ਸਮੇਂ-ਸਮੇਂ ਅਨੁਸਾਰ ਹਾਜ਼ਰੀ ਲਈ ਗਈ ਤੇ ਅੱਜ ਮੈਡਮ ਬੈਗ ਵੀ ਰਿਲੀਜ਼ ਕਰਨਗੇ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਬੈਗ ਖਰਾਬ ਹੋ ਗਏ ਤੇ ਇਸ ਤੋਂ ਇਲਾਵਾ ਭਲਾਈ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਸੀ ਵੀ ਪਸ਼ੂਆਂ ਦੇ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸਨ ਤਿੰਨ ਸਨ ਸਾਰਿਆਂ ਦੀ ਡੈਥ ਹੋ ਗਈ ਹੈ ਉਹਨਾਂ ਨੂੰ ਇੱਕ-ਇੱਕ ਪਸ਼ੂ ਦਿੱਤਾ ਜਾਏਗਾ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦੀ ਸ਼ੁਰੂਆਤ ਵੀਰਵਾਰ ਤੋਂ ਹੋ ਗਈ ਸੀ ਇੱਕ ਗਾਂ ਦਿੱਤੀ ਗਈ ਸੀ ਮਿਆਦੀਆਂ ਪਿੰਡ ਵਾਲੇ ਸਵੀਰ ਨੂੰ ਅੱਜ ਤਿੰਨ ਬਹੁ ਮੱਜਾਂ ਦੇ ਇੱਕ ਗਾਂ ਇਹ ਅੱਜ ਸਾਡੇ ਡੀਸੀ ਸਾਹਿਬ ਆਏ ਨੇ ਆਪਣੇ ਹੱਥੇ ਮੁਬਾਰਕ ਅਥਾਂ ਦੇ ਨਾਲ ਦੇਣਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਐਕਚੁਅਲੀ ਜਿਹੜੀ ਜਿਹੜੀ ਉਹਨ ਜਿਹੜਾ ਕੰਮ ਚੱਲ ਰਿਹਾ ਹੈ ਗਰਾਊਂਡ ਦੇ ਉੱਤੇ ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰੀਹੈਬਿਲਿਟੇਸ਼ਨ ਉਹਨਾਂ ਦਾ ਮੂਰਬਾ ਸੇਵਾ ਜਿਹੜਾ ਹੈ ਉਹ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਜਲਦ ਤੋਂ ਜਲਦ ਆਪਾਂ ਪਹੁੰਚਾਈਏ ਇਸੇ ਲਈ ਅਸੀਂ ਇਸੇ ਲਈ ਅਸੀਂ ਜਿਹੜਾ ਮਿਸ਼ਨ ਚੜ੍ਹਦੀ ਕਲਾ ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤਾ ਗਿਆ ਹੈ ਤੇ ਜਿਹੜਾ ਸਾਂਝਾ ਉਪਰਾਲਾ ਨਾਮ ਦਾ ਇੱਕ ਬੈਨਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਇਹ ਸਾਰੇ ਜਿੰਨੇ ਵੀ ਐਨ ਜੀਓਜ਼ ਐ ਜਾਂ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਐ ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰ ਲਿਆ ਨੇ ਜਿਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਾਂ ਸਭ ਤੋਂ ਪੀੜਿਤ ਪਰਿਵਾਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਜਿਹੜੇ ਪਰਿਵਾਰਾਂ ਦੀ ਜਿਹੜੇ ਪਾਲਤੂ ਪਸ਼ੂ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੇ ਹੈਗੇ ਆ ਸੋ ਇਸ ਤਰੀਕੇ ਨਾਲ ਅਸੀਂ ਇਹ ਚਾਹ ਰਹੀ ਹੈਗੇ ਆ ਕਿ ਜਿਹੜੇ ਪਰਿਵਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਆਪਣੀ ਜਿਹੜੀ ਨਾਰਮਲ ਜ਼ਿੰਦਗੀ ਉਹਦੇ ਵਿੱਚ ਵਾਪਸ ਆ ਸਕਣ ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ ਅਸੀਂ ਜ਼ਰੂਰ ਪਹੁੰਚਾਵਾਂਗੇ ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿਹਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਆ ਸੋ ਥੈਟ ਵੱਧ ਤੋਂ ਵੱਧ ਜਿਹੜੀ ਸਹਾਇਤਾ ਹੈ ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ ਬਟ ਉਸ ਦੇ ਨਾਲ ਇੱਕ ਜਿਹੜਾ ਮੂੜ ਵਸੇਬਾ ਹੈ ਉਹ ਵੀ ਲੋਕਾਂ ਦਾ ਜਲ ਤੋਂ ਜਲਦ ਹੋ ਸਕੇ ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਪੂਰੀ ਟਰਸਟ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਡੇ 1 ਤੋਂ ਜਦੋਂ ਦੇ ਹੜ ਆਏ ਹੈਗੇ ਆ ਉਸ ਦਿਨ ਤੋਂ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਭਾਵੇਂ ਉਹ ਰਾਸ਼ਨ ਪਹੁੰਚਾਉਣ ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ ਕਿਤਾਬਾਂ ਕਾਪੀਆਂ ਹੈਗੀਆਂ ਸੀ ਆੜੀ ਪੀਰੀਅਡਸ ਪੁਲਾਂ ਦੇ ਵਿੱਚ ਵੰਡ ਕੇ ਆਈ ਹੈ ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਜੁੜੇ। ਪਾਲੀ ਸਰ ਜ਼ਿਲ੍ਹੇ ਦੇ ਵਿੱਚ ਅਮ੍ਰਿਕਰ ਜ਼ਿਲ੍ਹੇ ਦੇ ਵਿੱਚ ਪੁੱਲ ਕਿੰਨੇ ਪਿੰਡ ਨੇ ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਜ ạ ਸਾਡੇ 198 ਵਿਲੇजेस ਸੀਗੇ ਜਿਹੜੇ ਕਿ ਪ੍ਰਭਾਵਿਤ ਹੋਈ ਹੈ ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਹਾਂ ਪਰ ਜਿਹੜਾ ਹੁਣ ਅਸੀਂ ਕੰਮ ਕਰ ਰਹੇ ਹਾਂ ਉਹ ਮੁੜ ਵਸੇਵੇਂ ਦਾ ਕੰਮ ਕਰ ਰਹੇ ਹਾਂ ਰਾਹਤ ਦਾ ਕੰਮ ਜਾ ਰੈਸਕਿਊ ਆਪਰੇਸ਼ਨਸ ਦਾ ਕੰਮ ਉਹ ਤਾਂ ਖਤਮ ਹੋ ਚੁਕਿਆ ਬਸ ਜਿਹੜਾ ਲੋਕਾਂ ਨੂੰ ਹੁਣ ਰੀਲੀਫ ਦੀ ਲੋੜ ਹੈ ਸੋ ਥੈਟ ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੀ ਹੋ ਸਕਣ ਉਹਦੇ ਲਈ ਅਸੀਂ ਸਾਰੇ ਪਿੰਡ ਜਿਹਦੇ ਵਿੱਚ ਵੱਧ ਤੋਂ ਵੱਧ ਅ ਗੰਭੀਰ ਹਾਲਾਤ ਹੋਏ ਸੀਗੇ ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ ਉਹ 100 ਦੇ ਕਰੀਬ ਨੇ 198 ਤੋਂ ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੀ ਆ ਅਸੀਂ 19 ਪਿੰਡ ਇਹੋ ਜਿਹੀ ਨੋਟੀਫਾਈ ਕੀਤੇ ਆ ਜਿਹਦੇ ਵਿੱਚ ਜਿਹਦੀ ਖੇਤ ਉਹਦਾ ਰੇਤ ਮਹਿੰਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਦੀ ਜਿਹੜੀ ਰੇਤ ਹੈ ਉਹਨਾਂ ਨੂੰ ਵੀ ਮਦਦ ਕਰ ਰਹੀ ਹੈ ਜੀਸੀਬੀ ਦੀ ਵੀ ਸੇਵਾ ਲੈ ਰਹੀ ਹੈ ਜੀਸੀਬੀ ਅਸੀਂ ਐਮਪੀ ਲੈਡ ਵੀ ਰਾਹੀਂ ਵੀ ਖਰੀਦੀ ਹੈ ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ ਦਿਨ ਦਿਨ 4 4 ਫੁੱਟ ਰੇਤ ਜਿਹੜੀ ਹੈ ਕਿਸਾਨਾਂ ਦੇ ਖੇਤਾਂ 'ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੀ ਹੈ ਕਾਫੀ ਟਰਸ ਸੰਹੁੀ ਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਕਿਤਾ ਉਹਨਾਂ ਦਾ ਜਿਹੜਾ ਖੇਤ ਹੈ ਜਿਹੜੇ ਸਨ ਫਾਊਂਡੇਸ਼ਨ ਹੈ ਜਾਂ ਐਮਪੀ ਲਾਈਟ ਚੋਂ ਅਸੀਂ ਜੀਸੀਬੀਜ਼ ਵੀ ਲਿੱਤੀਆਂ ਨੇ ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਬੀਜ ਜਾਂ ਫਰਟੀਲਾਈਜ਼ਰ ਦੀ ਜ਼ਰੂਰਤ ਹੈ ਉਹਨਾਂ ਨੂੰ ਮੂੜ ਦੁਬਾਰਾ ਪ੍ਰੋਵਾਈਡ ਕੀਤਾ ਜਾਵੇ। ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਟੋਟਲ ਅਸੈਸਮੈਂਟ ਲੱਗੀ ਹੈ ਕਿੰਨੇ ਸਰਕਲ ਜੀ ਸਾਡੇ ਜਿਹੜੇ ਸਰਕਾਰੀ ਸਕੂਲ ਨੇ 50 ਦੇ ਕਰੀਬ ਹੁਣ ਵੀ ਅਸੀਂ ਨਹੀਂ کھول पाए ਕਿਉਂਕਿ ਉਹ ਅਨਸੇਫ ਹੋ ਗਈਆਂ ਉਹਨਾਂ ਦੇ ਸਟਰਕਚਰਸ ਉਨਾ ਦੀ ਜਿਹੜੀ ਰੀ ਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ ਥੈਟ ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਆ ਉੱਥੇ ਅਸੀਂ ਪੀਐਸਸੀਬੀ ਦੀ ਕਿਤਾਬਾਂ ਸਮੇਂ ਸਕੂਲ ਬੈਗ ਬੱਚਾ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੇ ਹਾਂ ਸੋ ਥੈਟ ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਔਨ ਟ੍ਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ ਮੈਮ ਮਾਮੂਸ ਜਾਂ ਐਨ ਜੀਓਸ ਨਾਲ ਬਾਬਾ ਜੀ ਦੀ ਗੱਲ ਕਰ ਲਈਏ देखा होना उसे बन भी जो बने जा रहे हैं वो बाबे का बड़ा सहयोग है तुम एज ए डी सी किए देख रहे हो इस बार ज्यादा महापुरुष सं जिम्मे मैं दसिया कि एक बहुत ही औखी घड़ी हैगी है इनफैक्ट है। जो बन बनने से असी आप जिला प्रशासन ने आप बाबा जी ने रिक्वेस्ट की थी सराली साहब बाबा जी ने या जगतार सिंह जी बाबा जी ने असी आप रिक्वेस्ट की थी गुरु गुरु के बाग जो बाबा जी हैं उन्होंने असी रिक्वेस्ट की बिकॉज जोड़े साढ़े लोग उस पिंड के सी काफ़ी पीड़ित सन ਨੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਦ ਦੇ ਵਿੱਚ ਪੁਆਇੰਟਸ ਤੇ ਟੋਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਪਾਰ ਉਹਨੇ ਕੀਤੇ অলਮੋਸਟ ਜਿਹੜਾ 1-1 ਕਿਲੋਮੀਟਰ ਦੇ ਵੀ ਪਾਰ ਸੀਗੇ ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ ਸੋ ਅਸੀਂ ਆਰਮੀ ਡਿਪਾਰਟਮੈਂਟ ਤੇ ਜਿਹਨੇ ਜਿਹੜੇ ਕਾਰ ਸੇਵਾ ਦੇ ਬਾਬਾ ਜੀ ਸਾਰਿਆਂ ਨੂੰ ਅਸੀਂ ਰਿਕਵੈਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪਾੜਾ ਤੇ ਕੰਮ ਸ਼ੁਰੂ ਕੀਤਾ ਸੀ so that ਜਿਹੜੀ ਸੰਗਤ ਹੈ ਕਿਉਂਕਿ ਸਾਡੀ ਆਪਣੇ ਜਿਹੜੇ ਪਿੰਸੀ ਦੀ ਉਹ ਬਿਲਕੁਲ ਹੀ ਪਾਰਟਿਸਿਪੇਟ ਨਹੀਂ ਕਰ ਪਾਰੇ ਸੀਗੇ ਸੇਵਾ ਦੇ ਵਿੱਚ ਜਾਂ ਲੇਬਰ ਦੇ ਤੌਰ ਤੇ ਕਿਉਂਕਿ ਉਹ ਆਪ ਬਹੁਤ ਜ਼ਿਆਦਾ ਪੀੜਿਤ ਹਨ ਤੇ ਜਿਹੜੀ ਸੰਗਤਾਂ ਵੀ ਆਈ ਸੰ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ ਮੋਗਾ ਤੋਂ ਵੀ ਕਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ ਨਿਭਾਈ ਹੈ ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਹਾਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ so that ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਜੀ ਅਸੀਂ ਵੀਡੀਓ ਵਿੱਚ ਕੁੱਝ ਕਾਮਣੀ ਆਦੀਆਂ ਨੇ ਜਿਹਦੇ ਵਿੱਚ ਲੋਕ ਪੇਤਰੇ ਕਿ ਸਾਡੇ ਤੱਕ ਪਹੁੰਚੇ ਨਹੀਂ ਤੇ ਚੇਕਰ ਰਾ ਸਿਆਸਤ ਵੀ ਮਤੀ ਵੀ ਹੈ ਤੇ ਕੁਝ ਇਸ ਤਰ੍ਹਾਂ ਦੇ ਘਰ ਵਿੱਚ ਕਿ ਲੋਟ ਤੋਂ ਵੱਧ ਪੁੱਜੀ ਜਾ ਰਿਹਾ ਹੈ ਇਸ ਸਮੇਂ ਵੀ ਕਾਡੋਂ ਕਰਦੀ ਹੈ ਬੀਤੇ ਦਿਨੀ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਅਜਨਾਲਾ ਅਜਨਾਲਾ ਰਮਦਾਸ ਮੋਰਚੇ ਤੇ ਇੱਕ ਟਰੱਕ ਲੁੱਟ ਲਿਆ ਗਿਆ ਮਤਲਬ ਉਹ ਇੱਕ ਵੀਡੀਓ ਸਰਚੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚੇ ਆਂ ਤੇ ਸਾਨੂੰ ਰੋਡ ਤੇ ਲੁੱਟ ਲਿਆ ਗਿਆ ਉਨਾ ਕੱਲ ਕੋਈ ਤੁਸੀਂ ਐਕਸ਼ਨ ਲਓਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇੱਕ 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 ਹੁਣ ਚਾਸ ਵੀ ਹੋਈ ਹੈ ਜੀ ਤੇ ਅਸੀਂ ਜੇ ਦੇਖੀਏ ਅਸੀਂ ਤਾਂ ਇਹ ਸੰਝਾ ਉਪਰਾਲਾ ਨਾਮ ਦਾ ਇੱਕ ਪਲੈਟਫਾਰਮ ਸ਼ੁਰੂ ਕੀਤਾ ਸੋ ਥੈਟ ਹਰੇਕ ਐਨਜੀਓ ਨੂੰ ਵੀ ਪਤਾ ਹੋਵੇ ਕਿ ਦੂਜੀ ਐਨਜੀਓ ਕਿੱਥੇ ਚੱਲੀ ਗਈ ਹੈ ਜਾਂ ਕਿੱਥੇ ਕੰਮ ਕਰ ਰਹੀ ਹੈ ਸਰਕਾਰ ਨੇ ਕਿਹੜੇ-ਕਿਹੜੇ ਪਰਿਵਾਰਾਂ ਨੂੰ ਰੀਚ ਆਊਟ ਕਰ ਲਿਆ ਸੋ ਥੈਟ ਇਹ ਡੁਪਲੀਕੇਸ਼ਨ ਜਿਹੜੀ ਹੈ ਉਹ ਨਾ ਹੋਵੇ ਤੇ ਜਿਹੜੀ ਐਕਚੁਅਲੀ ਸਭ ਤੋਂ ਵੱਧ ਪੀੜਿਤ ਹੈ ਹੁਣ ਜਿਵੇਂ ਬਾਬਾ ਜੀ ਦੀ ਜਿਹੜੀਆਂ ਮੱਝਾ ਦੇ ਰਹੇ ہیں ਅੱਜ ਉਹ ਸਾਡੀ ਆਈਡੈਂਟੀਫਾਈਡ ਪਰਿਵਾਰਾਂ ਨੂੰ ਦੇ ਰਹੀ ਹੈ ਤਾਂ ਹੀ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਲੈ ਕੇ ਆਏ ਜਿਹਦੇ ਵਿੱਚ ਸਰਕਾਰ ਦੀ ਆਈਡੈਂਟੀਫਾਈਡ ਬੈਨੀਫਿਸ਼ੀਅਰੀਜ਼ ਜਿਨ੍ਹਾਂ ਨੂੰ ਸਭ ਤੋਂ ਵੱਡ ਲੋੜ ਹੈ ਤੇ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਬੰਡੇ ਹੈ ਸੋ ਥੈਟ ਇੱਕ ਥਾਂ ਤੇ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ ਸੋ ਇਹੀ ਪੁਆਇੰਟ ਸੀਗਾ ਸਾਂਝਾ ਉਪਰਾਲਾ ਦਾ ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ ਸਾਡੀ ਜਿਹੜੀ ਰਾਹਤ ਸਮੱਗਰੀ ਸੀਗੀ ਉਹ ਕੋਈ ਵੇਚ ਵੀ ਰਏ ਸੀਗੇ ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ ਬਟ ਹੁਣ ਇਹ ਉਹ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁੜ ਵਸੇ ਦੇ ਦਾ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਥੈਂਕ ਯੂ ਸੋ ਸੋ ਥੈਂਕ ਮੈਡਮ ਬਹੁਤ ਸਵਾਲ ਹੋ ਰਿਹਾ ਕਿ ਜਿਹੜੇ ਸਕੀਮ ਚ ਕੋਈ ਕੋਸ਼ਿਸ਼ ਕੀਤੀ ਕਿਸਾਨ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਹੈ ਜਿਸ ਦਾ ਕੀ ਤੁਸੀਂ ਰੇਟ ਕਿਸਾਨਾਂ ਦਾ ਕਹਿੰਦਾ ਕਿ ਸ਼ਮਾ ਬੜਾ ਘਟ ਦਿੱਤਾ ਗਿਆ ਸਰਕਾਰ ਦੇ ਦੇਖਿਏ ਜਿਹੜਾ 19 ਪਿੰਡ ਨੇ ਜਿੱਥੇ ਵੱਧ ਤੋਂ ਵੱਧ ਸੀਡ ਡਿਪੋਜ਼ਿਟ ਹੋਈ ਹੈ ਉਹਨਾਂ ਛਾਤੀ ਪਾਸੋਂ ਨੋਟੀਫਾਈ ਕੀਤੇ ਗਏ ਹਨ ਉੱਥੇ ਕਿਸਾਨਾਂ ਨੂੰ ਕੋਈ ਪਰੇਸ਼ੀ ਪ੍ਰੈਂ ਨਹੀਂ ਲੋਦੀ ਨਾਲੇ ਅਸੀਂ ਇੱਕ ਹੋਰ ਚੀਜ਼ ਉੱਥੇ ਕੀਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਐਮਪੀ ਲੈਟ ਚ 4 ਜੀਸੀਬੀਆ ਟਰੈਕਟਰ ਖਰੀਦੇ ਨੇ ਕਿ ਜਿਵੇਂ ਸਮਾਜ ਸੇਵੀ ਸੰਸਥਾ ਹੈਗੀ ਆ ਸਾਲ ਫਾਊਂਡੇਸ਼ਨ ਜਿਵੇਂ ਹੈਗੀ ਹੈ ਉਹ ਵੱਡੇ ਪੱਧਰ ਤੇ ਅਸੀਂ ਜਿਹੜੇ ਛੋਟੇ ਤੇ ਮਾਰਜਨਲ ਫਾਰਮਰਸ ਨੇ ਉਹਨਾਂ ਨੂੰ ਆਪ ਇਹ ਫਰੀ ਆਫ ਕਾਸਟ ਮਸ਼ੀਨਰੀ ਪ੍ਰੋਵਾਈਡ ਕਰ ਰਹੇ ਨਾ ਅਸੀਂ ਤੇਲ ਦਾ ਖਰਚਾ ਉਹਨਾਂ ਤੋਂ ਲੈ ਰਹੀ ਹਾਂ ਕਿ ਉਹਨਾਂ ਦਾ ਖੇਤ ਜਿਹੜਾ ਅਸੀਂ ਤਿਆਰ ਕਰੀਏ ਤਾਂ ਜੋ ਕਣਕ ਪੀਜਣ ਯੋਗ ਉਹ ਖੇਤ ਹੋ ਜਾਵੇ ਸੋ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਉਹਨਾਂ 19 ਪਿੰਡਾਂ ਦੇ ਵਿੱਚ ਜਿੱਥੇ ਸਭ ਤੋਂ ਵੱਧ ਸੈਂਟਿੰਗ ਹੋਈ ਹੈ ਉੱਥੇ ਇਹ ਕੰਮ ਕਿਸਾਨਾਂ ਦੀ ਹੈਲਪ ਲਈ ਕਰ ਰਹੇ ਹਾਂ